ਜੀ ਸਰ।
ਕੀ ਨਾਮ ਹੈ ਸਰ ਤੁਹਾਡਾ? ਕੀ ਕਹਿਣਾ ਚਾਹੁੰਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਓਂਕਾਰ ਸਿੰਘ, State Organising Commissioner, Bharat Scout and Guide Punjab, State Headquarter Chandigarh ਤੋਂ। ਔਰ ਅੱਜ ਇਸ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਅਸੀਂ ਖਾਸ ਤੌਰ ਤੇ ਪਹੁੰਚ ਆਉਣ ਦਾ ਸੁਭਾਗ ਪ੍ਰਾਪਤ ਹੋਇਆ। ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹੀਦੀ ਨੂੰ ਸਮਰਪਿਤ ਜਿਹੜਾ ਹੈ, ਉਹ ਅੱਜ ਬਠਿੰਡਾ ਦੇ ਵਿੱਚ ਅਸੀਂ ਛੋਟੇ ਬੱਚੇ ਜਿਹੜੇ ਕਿ ਸਾਡੇ ਕਬ ਬੁਲਬੁਲ ਨੇ, ਉਹ ਬਠਿੰਡਾ ਦੇ ਵਿੱਚ ਜਿਹੜੇ ਸਤੱਤਰ ਦੇ ਕਰੀਬ ਬੱਚੇ ਜਿਹੜੇ ਸਾਡੇ ਗੋਲਡਨ ਐਰੋ ਅਵਾਰਡ, ਨੈਸ਼ਨਲ ਪੱਧਰ ਦਾ ਜਿਹੜਾ ਅਵਾਰਡ ਹੈ, ਉਹਨਾਂ ਨੇ ਸਾਲ ਤੇਈ ਚੌਵੀ ਦੇ ਵਿੱਚ ਪ੍ਰਾਪਤ ਕੀਤਾ ਹੈ। ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਇਹ ਜਿਹੜਾ ਪ੍ਰੋਗਰਾਮ ਅੱਜ ਬਠਿੰਡਾ ਡਿਸਟ੍ਰਿਕਟ ਵੱਲੋਂ, ਮੈਂ ਮੁਬਾਰਕਬਾਦ ਦੇਣਾ ਚਾਹੂੰਗਾ ਸਾਡੇ District Education Officer cum District Chief Commissioner Ma'am Ninder Kaur ji ਨੂੰ ਕਿ ਉਹਨਾਂ ਨੇ, ਪੂਰੀ ਟੀਮ ਨੇ ਉਹਨਾਂ ਦੀ ਨੇ ਬਠਿੰਡੇ ਦੇ ਵਿੱਚ ਇਹ ਜਿਹੜਾ ਐਡਾ ਵੱਡਾ ਅ, ਉਪਰਾਲਾ ਜਿਹੜਾ ਉਲੀਕਿਆ ਕਿ ਆਪਾਂ ਬੱਚਿਆਂ ਨੂੰ ਜਿਹੜਾ ਅੱਜ ਦੇ ਵਿਸ਼ੇਸ਼ ਦਿਨ ਦੇ ਉੱਤੇ ਸਨਮਾਨਿਤ ਕਰ ਰਹੇ ਹਾਂ। ਔਰ ਇਹ ਜਿਹੜਾ ਅਵਾਰਡ ਹੈ, ਇਹ ਬੱਚੇ ਲਗਭਗ ਦੋ ਢਾਈ ਸਾਲ ਲਗਾਤਾਰ ਇੱਕ ਮ- ਮਿਹਨਤ ਕਰਦੇ ਆ। ਕੁਝ ਬੈਜ ਹੁੰਦੇ ਆ, ਉਹਨਾਂ ਨੇ ਉਹ ਬੈਜ ਜਿਹੜੇ ਆ ਅਚੀਵ ਕਰਨੇ ਹੁੰਦੇ ਆ। ਔਰ ਬੱਚੇ ਦੀ ਜਿਹੜੀ ਡਿਵੈਲਪਮੈਂਟ ਹੈ, ਉਹ ਸਾਲ ਪ੍ਰਤੀ ਸਾਲ, ਸਾਲ ਪ੍ਰਤੀ ਸਾਲ ਚੱਲਦੀ ਰਹਿੰਦੀ ਹੈ। ਚਾਰ ਸੋਪਾਨ ਕੰਟੀਨਿਊ ਕਰਕੇ ਚੌਥੇ ਚਰਨ ਤੋਂ ਬਾਅਦ ਫਿਰ ਉਹ ਗੋਲਡਨ ਐਰੋ ਅਵਾਰਡ ਪ੍ਰਾਪਤ ਕਰਦੇ ਨੇ। ਔਰ ਜਿਹਦੇ ਵਿੱਚ ਇਹ ਪੂਰੇ ਸਕਿਲਡ ਬੱਚੇ ਹੈ ਔਰ ਕਾਫੀ ਕੁਝ ਸਿੱਖਦੇ ਆ, ਸਮਾਜ ਪ੍ਰਤੀ ਜ਼ਿੰਮੇਵਾਰੀਆਂ ਕੀ ਨੇ ਔਰ ਉਹ ਆਪ ਦਾ ਰਹਿਣਾ ਸਹਿਣਾ ਵੀ, ਉਹ ਖੁਦ ਆਪਣੇ ਆਪ ਆਪਣੇ ਆਪ ਨੂੰ ਕਿਵੇਂ ਤਿਆਰ ਕਰਨਾ, ਕਿਵੇਂ ਅਮ, ਨਹਾਉਣਾ ਧੋਣਾ, ਜਿਹੜਾ ਕਿ ਸਾਡੇ ਅਸੀਂ ਦੇਖਦੇ ਹਾਂ ਕਿ ਦਸਵੀਂ ਗਿਆਰ੍ਹਵੀਂ ਤੱਕ ਹੀ ਪੇਰੈਂਟਸ ਹੀ ਬੱਚਿਆਂ ਨੂੰ ਇਸ ਕੰਮ ਤੇ ਲਾ ਰੱਖਦੇ ਆ ਤੇ ਪੇਰੈਂਟਸ ਹੀ ਬੱਚਿਆਂ ਨੂੰ ਇਦਾਂ ਤਿਆਰ ਕਰਦੇ ਆ। ਔਰ ਇਹ ਸਾਡੇ ਜਿਹੜੇ ਕਬ ਬੁਲਬੁਲ ਬੱਚੇ ਆ, ਇਹ ਕੈਂਪਾਂ ਦੇ ਦੌਰਾਨ ਵੀ ਖੁਦ ਹੀ ਤਿਆਰ ਹੁੰਦੇ ਆ, ਖੁਦ ਆਪਣੇ ਆਪ ਨੂੰ ਮੇਨਟੇਨ ਰੱਖਦੇ ਆ। ਔਰ ਇਹ ਸਾਰਾ ਕੁਝ ਜਿਹੜਾ ਉਹ ਬੱਚੇ ਆਪਣੇ ਹੱਥੀਂ ਕੰਮ ਕਰਨਾ ਜਿਹੜਾ ਹੌਲੀ ਹੌਲੀ ਸਿੱਖ ਜਾਂਦੇ ਆ ਔਰ ਵੱਡੇ ਹੋ ਕੇ ਕਿਤੇ ਨਾ ਕਿਤੇ ਜਿਹੜਾ ਉਹ ਆਪਣੀ ਹੋਂਦ ਵਾਸਤੇ, ਆਪਣੇ ਡਿਸਟ੍ਰਿਕਟ, ਆਪਣੇ ਪੇਰੈਂਟਸ ਲਈ ਤਾਂ ਆਪਣਾ ਨਾਂ ਚਮਕਾਉਣ ਲਈ ਕਿਤੇ ਨਾ ਕਿਤੇ ਪਹੁੰਚ ਜਾਂਦੇ ਆ।
ਜਿਵੇਂ ਨੌਜਵਾਨ ਪੀੜ੍ਹੀ ਆ, ਅ, ਨਸ਼ੇ ਨਾਲ ਕਾਫੀ ਜੁੜਦੀ ਜਾ ਰਹੀ ਆ, ਕਿੰਨਾ ਕੁ ਸਹਾਈ ਹੋਵੇ ਜੇ ਇਸ ਤਰ੍ਹਾਂ ਦੀ ਗੇਮਾਂ ਵਿੱਚ ਜਾਂਦੇ?
ਸਰ, ਇਹ ਜਦੋਂ ਬੱਚੇ ਦੀ ਜਿਹੜੀ ਐਨਰਜੀ ਹੈ ਜਾਂ ਉਹਦਾ ਵਿਹਲਾ ਟਾਈਮ ਤੁਸੀਂ ਯੂਟਿਲਾਈਜ਼ ਕਰ ਲਿਆ, ਉਹਨਾਂ ਨੂੰ ਕਿਤੇ ਕੰਮ ਲਾ ਲਿਆ, ਕਿਉਂਕਿ ਕਹਿੰਦੇ ਨੇ ਨਾ ਕਿ ਵਿਹਲਾ ਮਨ ਸ਼ੈਤਾਨ ਦਾ ਘਰ। ਤੇ ਜਦੋਂ ਤੁਹਾਡਾ ਮਨ ਹੀ ਵਿਹਲਾ ਨਹੀਂ ਤੁਹਾਡਾ, ਤੁਸੀਂ ਫਿਜ਼ੀਕਲੀ ਕਿਸੇ ਵਰਕ ਦੇ ਵਿੱਚ ਹੋ, ਤੁਹਾਡਾ ਮਾਈਂਡ ਜਿਹੜਾ ਉਹ ਕਿਸੇ ਸੋਚ ਤੇ ਹੈ, ਕੋਈ ਵਿਜ਼ਨ ਤੁਹਾਨੂੰ ਮਿਲਿਆ ਹੋਇਆ, ਤਾਂ ਸਕਾਊਟਿੰਗ ਜਿਹੜੀ ਆ ਇੱਕ ਵਿਜ਼ਨ ਦੇ ਦਿੰਦਾ। Scouting create a better world. ਪੂਰੀ ਦੁਨੀਆ ਨੂੰ ਬੈਟਰ ਕਰਨਾ ਹੈ ਤਾਂ ਅੱਜ ਹਰ ਘਰ ਦੇ ਵਿੱਚ ਇੱਕ ਸਕਾਊਟ ਤੇ ਇੱਕ ਗਾਈਡ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਜਿਹੜੀ ਨਸ਼ੇ ਦੀ ਮੰਦਾ, ਹੁਣ ਸਾਡੇ ਕੋਲ ਬੱਚੇ ਜਦੋਂ ਕੈਂਪ 'ਚ ਆਉਂਦੇ ਆ, ਪੰਜ ਦਿਨ ਦਾ ਕੈਂਪ, ਸੱਤ ਦਿਨ ਦਾ ਕੈਂਪ, ਚਾਰ ਦਿਨ ਦਾ ਕੈਂਪ, ਦਸ ਦਿਨ ਦਾ ਕੈਂਪ, ਤਾਂ ਉਹ ਕੈਂਪਾਂ ਦੇ ਦੌਰਾਨ ਫਿਰ ਉਹ ਉਹਨਾਂ ਦੇ ਵਿੱਚ ਇਹ ਚੀਜ਼ ਤਾਂ ਇੰਟਰਨਲੀ ਚਲੀ ਜਾਂਦੀ ਹੈ ਕਿ ਉਹ ਉਹ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਹੁਤ ਦੂਰ ਹੋ ਜਾਂਦੇ ਆ। ਬੱਚਾ ਨਸ਼ਾ ਕਦੋਂ ਕਰਦਾ? ਤਾਂ ਉਹ ਫਰੇਮ ਵਰਕ ਹੋਇਆ ਹੋਇਆ ਕਿ ਉਹ ਬੱਚਾ ਜਿਹੜਾ ਵੀ ਨਸ਼ਾ ਕਿਉਂ ਕਰਦਾ, ਉਹਨੇ ਕਿਤੇ ਨਾ ਕਿਤੇ ਸੁਸਾਇਟੀ ਦੇ ਵਿੱਚ ਆਪਣੇ ਪੇਰੈਂਟਸ ਨੂੰ ਹੀ, ਮੈਂ ਤਾਂ ਕਹਿੰਦਾ, ਦੇਖਿਆ ਹੁੰਦਾ ਸਭ ਤੋਂ ਪਹਿਲਾਂ। ਤਾਂ ਜਦੋਂ ਇੱਕ ਰਿਸਪੌਂਸੀਬਲ ਸਿਟੀਜ਼ਨ ਹੋ ਜਾਂਦਾ ਹੈ, Scouting based on the three principle: duty to self, duty to other and duty to God. ਤਾਂ ਅਸ- ਬੱਚੇ ਨੂੰ ਇਹ ਦੱਸਿਆ ਜਾਂਦਾ ਵੀ ਤੁਸੀਂ ਡਿਊਟੀ ਟੂ ਸੈਲਫ ਦੇ ਵਿੱਚ ਬੈਟਰ ਹੈ ਤੁਹਾਡੇ ਲਈ ਤੇ ਬੈਟਰ ਕੀ ਹੈ ਤੇ ਉਹ ਬੈਟਰ ਹੀ ਕਰਨਾ ਹੈ। ਤਾਂ ਜੋ ਫਿਰ ਬੱਚਾ ਵੱਡਾ ਹੋ ਕੇ ਜਿਹੜਾ ਉਹ ਜਿੱਦਾਂ ਦੀ ਗੱਲ ਤੁਸੀਂ ਕਰ ਰਹੇ ਹੋ ਕਿ ਉਹ ਇਹੋ ਜਿਹੀਆਂ ਸਮਾਜਿਕ ਕੁਰੀਤੀਆਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਹੋ ਜਾਂਦਾ ਹੈ ਤੇ ਸਮਾਜ ਦੇ ਵਿੱਚ ਆਪਣਾ ਇੱਕ ਆਪਣਾ ਇੱਕ ਸਥਾਨ ਬਣਾ ਲੈਂਦਾ। Thank you.
ਵੀਰ ਬਾਲ ਦਿਵਸ ਨੂੰ ਸਮਰਪਿਤ ਇਹ ਦਿਨ ਮਨਾਇਆ।
ਤੇ ਬੱਚਿਆਂ ਨੂੰ ਜਿਹੜਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਵੀ ਜਾਣੂ ਕਰਾਇਆ ਗਿਆ, ਕਿਉਂਕਿ ਬਹੁਤ ਘੱਟ ਇਹਨਾਂ ਨੂੰ ਪਤਾ।
ਸਰ, ਇਹ ਗੱਲਾਂ ਜਿਹੜੀਆਂ ਨੇ, ਬੱਚਾ ਜਦੋਂ ਸਾਡੇ ਟੀਚਰ, ਸਾਡੇ ਕਬ ਮਾਸਟਰ ਕੋਲ ਹੁੰਦਾ ਹੈ, ਤਾਂ ਸਮੇਂ-ਸਮੇਂ ਤੇ ਜਿਹੜੇ ਆ ਸਾਡੇ ਉਹ ਪੂਰਾ ਹਿਸਟਰੀ ਜਿਹੜੀ ਆ ਉਹਦੇ ਬਾਰੇ ਵੀ ਬੱਚਾ ਜਾਣਦਾ ਹੈ। ਔਰ ਮੈਂ ਤਾਂ ਇਹ ਨਹੀਂ ਇਕੱਲਾ ਕਹੂੰਗਾ ਵੀ ਸਾਹਿਬਜ਼ਾਦਿਆਂ ਦੀ ਹਿਸਟਰੀ ਜਾਂ ਬਾਕੀ ਸਾਰੀ ਹਿਸਟਰੀ, ਉਹਦੇ ਨਾਲ ਨਾਲ ਅੱਜ ਜਿਹੜੀ ਨਾ ਸਾਡੀ ਬਾਣੀ, ਬਾਣੀ ਤੋਂ ਭਾਵ ਕਿ ਸਾਡਾ ਬੋਲਣ ਦਾ ਅੰਦਾਜ਼ ਹੀ ਨਹੀਂ ਰਿਹਾ। ਤੁਸੀਂ ਮੋਸਟਲੀ ਬੱਚਿਆਂ ਨੂੰ ਸੁਣੋ, ਜਦੋਂ ਕਿ ਟੀਚਰ ਨੇ ਤਾਂ ਉਹ ਚੀਜ਼ਾਂ ਨਹੀਂ ਪੜ੍ਹਾਈਆਂ ਹੁੰਦੀਆਂ ਜਿਹੜੀਆਂ ਬੱਚੇ ਆਪਣੇ ਆਪ ਸਿੱਖ ਜਾਂਦਾ। ਤਾਂ ਕਿਤੇ ਨਾ ਕਿਤੇ ਜਿੱਥੇ ਟੀਚਰ ਦਾ ਜਾਂ ਇਸ ਭਾਰਤ ਸਕਾਊਟ ਵਰਗੀਆਂ ਹੋਰ ਸੰਸਥਾਵਾਂ ਦੀ ਜ਼ਿੰਮੇਵਾਰੀ, ਉੱਥੇ ਪੇਰੈਂਟਸ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਅੱਜ ਤੁਹਾਡਾ ਬੱਚਾ ਅ, ਕਿਤੇ ਦਾਰ ਜੀ ਕਹਿੰਦਾ ਸੀ, ਪਾਪਾ ਜੀ ਕਹਿੰਦਾ ਸੀ, ਬਾਪੂ ਜੀ ਕਹਿੰਦਾ ਸੀ, ਤਾਇਆ ਜੀ ਕਹਿੰਦਾ ਸੀ, ਅੱਜ ਉਹ ਡੈਡ ਤੇ ਮੋਮ ਤੇ ਆ ਗਿਆ। ਚਾਚਾ ਜੀ ਕਹਿੰਦਾ ਸੀ, ਉਹ ਚਾਚੂ ਜੀ ਹੋ ਗਿਆ। ਭੂਆ ਜੀ ਬੋਲਣਾ ਹੁੰਦਾ ਸੀ ਪੂਰਾ, ਉਹ ਭੂਈ ਹੋ ਗਿਆ। ਫੁੱਫੜ ਜੀ ਕਹਿਣਾ ਹੁੰਦਾ ਸੀ, ਉਹ ਫੁੱਫੂ ਹੋ ਗਿਆ। ਉਹ ਕਿਸੇ ਕਿਸੇ ਨੇ ਨਹੀਂ ਸਿਖਾਦਾ, ਉਹ ਮਤਲਬ ਕਿ ਉਹ ਬੱਚਾ ਹੀ ਬੋਲ ਰਿਹਾ ਔਰ ਅਸੀਂ ਪੇਰੈਂਟਸ ਦੇ ਤੌਰ ਤੇ ਉਹਨੂੰ ਟੋਕਦੇ ਹੀ ਹੈ ਨਹੀਂ। ਔਰ ਇਹ ਕੰਮ ਭਾਰਤ ਸਕਾਊਟ ਐਂਡ ਗਾਈਡ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕਰ ਰਿਹਾ ਔਰ ਸਾਨੂੰ ਆਪਣੀ ਪੂਰੀ ਟੀਮ ਦੇ ਉੱਤੇ ਮਾਣ ਹੈ ਕਿ ਅਸੀਂ ਬੱਚਿਆਂ ਦੇ ਵਿੱਚ ਇਹ ਸਾਡਾ ਇੰਟਰਨਲ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਜਿਨ੍ਹਾਂ ਨੂੰ ਤੁਸੀਂ ਮੋਰਲ ਵੈਲਿਊ, ਕਰੈਕਟਰ ਬਿਲਡ ਆਪਾਂ ਕਹਿੰਦੇ ਆ, ਤਾਂ ਉਹ ਸਾਰਾ ਕੁਝ ਪ੍ਰੈਕਟੀਕਲ ਹੈ ਜੀ। ਪੰਜ ਸੱਤ ਮਿੰਟ ਦੇ ਲੈਕਚਰ ਨਾਲ ਇਹ ਸਾਰਾ ਕੁਝ ਨਹੀਂ ਹੋਣਾ ਤੇ ਜਿਹੜਾ ਭਾਰਤ ਸਕਾਊਟ ਐਂਡ ਗਾਈਡ ਆ, ਉਹ ਪ੍ਰੈਕਟੀਕਲ ਦੇ ਰੂਪ 'ਚ ਬੱਚਾ ਉੱਥੋਂ ਨਿਕਲਦਾ ਹੋਇਆ ਆਪਣੇ ਆਪ ਅਚਨਚੇਤ ਇਹ ਸਾਰਾ ਕੁਝ ਸਿੱਖ ਜਾਂਦਾ। Thank you.
ਹਾਂਜੀ ਮੈਮ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਇੱਥੇ ਪਹੁੰਚੇ ਹੋ?
ਮੈਂ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਐਲੀਮੈਂਟਰੀ ਸਿੱਖਿਆ ਬਠਿੰਡਾ, ਔਰ ਅੱਜ ਜਿਹੜੇ ਭਾਰਤ ਸਕਾਊਟਸ ਐਂਡ ਗਾਈਡਸ ਦੇ ਤਹਿਤ ਅ, ਸਾਡੇ ਪ੍ਰਾਇਮਰੀ ਦੇ ਬੱਚਿਆਂ ਨੇ, ਅ, ਸਤੱਤਰ ਬੱਚਿਆਂ ਨੇ ਗੋਲਡਨ ਐਰੋ ਅਵਾਰਡ, ਜਿਹੜਾ ਕਿ ਰਾਸ਼ਟਰਪਤੀ ਜੀ ਵੱਲੋਂ ਨੈਸ਼ਨਲ ਲੈਵਲ ਤੇ ਮਿਲਦਾ, ਉਹ ਬੱਚਿਆਂ ਨੇ ਹਾਸਲ ਕੀਤਾ ਹੈ। ਤਾਂ ਇਸ ਦੀ ਬੜੀ ਖੁਸ਼ੀ ਹੋ ਰਹੀ ਹੈ ਅ, ਕਿ ਬੱਚਿਆਂ ਨੇ ਇਸ ਲੈਵਲ ਤੱਕ ਜਿਹੜਾ ਇਸ ਦੇ ਅ, ਇਸ ਅਧੀਨ ਅ, ਸਿੱਖਿਆ ਹੈਗਾ। ਔਰ ਜਿਸ ਤਰ੍ਹਾਂ ਮੇ- ਮੇਰੇ ਤੋਂ ਪਹਿਲਾਂ ਦੱਸ ਕੇ ਗਏ ਨੇ ਓਂਕਾਰ ਸਿੰਘ ਜੀ, ਬਹੁਤ ਹੀ ਵਧੀਆ ਤਰੀਕੇ ਨਾਲ ਬੱਚੇ ਆ ਜਿਹੜੇ ਉਹ ਇਸ 'ਚ ਅ, ਸਮਾਜਿਕ ਤੌਰ ਤੇ ਔਰ ਲੀਡਰਸ਼ਿਪ ਹੈ ਜਿਹੜੀ ਉਹ ਸਿੱਖਦੇ ਨੇ, ਜਿਹੜੀ ਕਿ ਅੱਗੇ ਉਹਨਾਂ ਦੇ ਲਾਈਫ ਦੇ ਵਿੱਚ, ਸਟੂਡੈਂਟਸ ਲਾਈਫ ਦੇ ਵਿੱਚ ਵੀ ਤੇ ਅੱਗੇ ਆਪਦੀ ਸੋਸ਼ਲ ਲਾਈਫ ਦੇ ਵਿੱਚ ਵੀ ਔਰ ਸਮਾਜ ਨੂੰ ਵੀ ਉਹਦੇ ਬਹੁਤ ਵੱਡੀ ਜਿਹੜੀ ਹੈਗੀ ਆ ਫਾਇਦਾ ਹੁੰਦਾ ਹੈ। ਤਾਂ ਇਹ ਬਹੁਤ ਚੰਗਾ ਉਪਰਾਲਾ ਹੈ। ਇਹਦੇ ਨਾਲ ਜਿੰਨੀ ਵੀ ਸਾਰੀ ਟੀਮ ਸਾਡੀ ਜੁੜੀ ਹੋਈ ਹੈਗੀ ਹੈ ਅਧਿਆਪਕ ਸਹਿਬਾਨ ਦੀ, ਅ, ਉਹ ਸਾਰੇ ਵਧਾਈ ਦੇ ਪਾਤਰ ਨੇ। ਅ, ਇਹਨਾਂ ਦੇ ਸਕੂਲ ਦੇ ਅਧਿਆਪਕ, ਇਹਨਾਂ ਦੇ ਜਿਹੜੇ ਹੈਡਮਾਸਟਰ, ਸਕੂਲ ਮੁਖੀ, ਸਾਰੇ ਹੀ ਜਿਨ੍ਹਾਂ ਨੇ ਇਹਨਾਂ ਨੂੰ ਇੱਥੋਂ ਤੱਕ ਲਿਜਾਣ ਲਈ ਮਿਹਨਤ ਕੀਤੀ ਹੈ, ਮੈਂ ਅੱਜ ਉਹਨਾਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਔਰ ਬੜੀ ਅ, ਖੁਸ਼ੀ ਹੈ ਕਿ ਅੱਜ ਅਸੀਂ ਅ, ਛੋਟੇ ਸਾਹਿਬਜ਼ਾਦਿਆਂ ਦੇ ਜਦੋਂ ਸ਼ਹੀਦੀ ਅ, ਜਿਹੜਾ ਹਫਤਾ ਹੈ ਉਹ ਅਸੀਂ ਅ, ਮਨਾ ਰਹੇ ਹਾਂ, ਤਾਂ ਉਸ ਦੇ ਵਿੱਚ ਇਹ ਬੱਚਿਆਂ ਨੂੰ ਅ, ਇੱਕ ਹੋਰ ਪ੍ਰੇਰਨਾ ਮਿਲੇਗੀ, ਅ, ਜਿਹੜਾ ਇਹ ਬੱਚੇ ਹੋਰ ਸਟਰੋਂਗ ਹੋਣਗੇ ਭਾਵਨਾਤਮਕ ਤੌਰ ਤੇ ਔਰ ਅੱਗੇ ਹੋਰ ਵਧੀਆ ਕਰਨਗੇ। ਸੋ ਅ, ਇਹਦੇ ਨਾਲ ਹੀ ਮੈਂ ਫੇਰ ਤੋਂ ਸਾਰੇ ਬੱਚਿਆਂ ਨੂੰ ਸ਼ਾਬਾਸ਼ ਦਿੰਦੀ ਹਾਂ ਤੇ ਇਹਨਾਂ ਦੇ ਜਿਹੜੇ ਅਧਿਆਪਕਾਂ ਦੀ ਟੀਮ ਹੈ ਉਹਨਾਂ ਨੂੰ ਬਹੁਤ ਬਹੁਤ ਵਧਾਈ। Thank you.